ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਗੁਜਰੀ ਦੀ ਵਾਰ ਪੰਚਮ ਪਾਤਸ਼ਾਹ ਜੀ ਦੀ ਚੱਲ ਰਹੀ ਹੈ। ਸਤਿਗੁਰਾਂ ਦੇ 16 ਸ਼ਲੋਕ ਸੰਪੂਰਨ ਹੋਏ ਹਨ। ਆਓ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਅਗਲਾ ਸ਼ਲੋਕ ਦੀ ਆਰੰਭਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੇਂਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਭੁੰਚ। ਧਿਆਇਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਕਮਾਵੰਦਿਆਂ ਸੁਖ ਭੁੰਚ। ਮਹਾਰਾਜ ਜੀ ਕਹਿੰਦੇ, ਸਦਾ ਹੀ ਉਹ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਧਿਆਉਣ ਦਾ ਉਦਮ ਕਰ। ਉਦਮ ਕਰਨ ਦੇ ਨਾਲ, ਉਹਨੂੰ ਕਮਾਉਣ ਦੇ ਨਾਲ ਸੁਖ ਭੁੰਚ। ਮਹਾਰਾਜ ਜੀ ਕਹਿੰਦੇ, ਆਤਮਿਕ ਸੁਖ ਦੀ ਪ੍ਰਾਪਤੀ ਹੁੰਦੀ ਹੈ। ਜਿੱਥੇ ਸੰਸਾਰੀ ਕੰਮਾਂ ਦੇ ਵਾਸਤੇ, ਸੰਸਾਰੀ ਚੀਜ਼ਾਂ ਵਾਸਤੇ ਅਸੀਂ ਉਦਮ ਕਰਦੇ ਹਾਂ, ਕਿਉਂ ਪਤਾ ਹੈ ਕਿ ਉਦਮ ਕਰਨ ਦੇ ਨਾਲ, ਕੰਮ ਕਰਨ ਦੇ ਨਾਲ ਪ੍ਰਾਪਤੀ ਹੋਣੀ ਹੈ, ਤੇ ਅਸੀਂ ਉੱਠ ਕੇ ਜਾਂਦੇ ਹਾਂ। ਕੋਈ ਨੌਕਰੀ ਵਾਲਾ ਹੈ, ਉਹ ਆਪਣੀ ਜੌਬ ਤੇ, ਨੌਕਰੀ ਤੇ ਉੱਠਦਾ, ਉਦਮ ਕਰਕੇ ਜਾਂਦਾ ਹੈ, ਤਾਂ ਉਹਨੂੰ ਪਤਾ ਕਿ ਜੇ ਗਿਆ ਹਾਜ਼ਰ ਹੋ ਜਾਵਾਂਗਾ ਤੇ ਕੁਝ ਪ੍ਰਾਪਤੀ ਨਹੀਂ ਹੋਣੀ। ਕੋਈ ਕੰਮਕਾਰ ਵਾਲਾ ਹੈ, ਉਹ ਆਪਣੇ ਕੰਮ ਤੇ ਉਦਮ ਕਰਕੇ ਜਾਂਦਾ ਹੈ ਕਿ ਘਰ ਬੈਠਾਂਗਾ, ਕੁਝ ਨਹੀਂ ਮਿਲਣਾ।
ਤੇ ਉੱਥੇ ਆਪਾਂ ਉਦਮ ਕਰਦੇ ਹਾਂ। ਇੱਥੇ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਨੂੰ ਜਪਣ ਦਾ ਵੀ ਉਦਮ ਕੀਤਾ ਜਾਵੇ। ਉਹਨੂੰ ਜਪਣ ਵਾਸਤੇ ਵੀ ਆਲਸ ਨੂੰ ਤਿਆਗਣਾ ਪੈਂਦਾ ਹੈ। ਤੇ ਜਿਹੜੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ ਭਗਤ ਜਨ, ਗੁਰਮੁਖ ਜਨ ਉਦਮ ਕਰਦੇ ਹਨ, ਸੰਸਾਰੀ ਉਦਮ ਕਰਨ ਨਾਲ ਸੰਸਾਰੀ ਸੁੱਖ ਮਿਲਦੇ ਹਨ, ਆਤਮਿਕ ਉਦਮ ਕਰਨ ਦੇ ਨਾਲ ਆਤਮਾ ਨੂੰ ਸੁੱਖ ਮਿਲ ਜਾਣਾ ਹੈ। ਮਹਾਰਾਜ ਜੀ ਕਹਿੰਦੇ ਉਦਮ ਕਰਿੰਦਿਆਂ ਜੀਉ, ਹੇ ਜੀਉ ਆਤਮਾ ਜੀ, ਮਨ ਜਿਹੜਾ ਹੈ ਤੂੰ ਕਮਾਵੰਦਿਆਂ ਸੁਖ ਭੁੰਚ। ਮਹਾਰਾਜ ਜੀ ਕਹਿੰਦੇ ਉਹਨੂੰ ਕਮਾਉਂਦਿਆਂ, ਉਹਦਾ ਸਿਮਰਨ ਕਰਦਿਆਂ ਮਹਾਰਾਜ ਜੀ ਕਹਿੰਦੇ ਤੂੰ ਸੁੱਖ ਪਾ ਲਵੇਂਗਾ, ਸੁੱਖ ਪ੍ਰਾਪਤੀ ਹੋ ਜਾਵੇਗੀ। ਧਿਆਵੰਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣ ਦੇ ਨਾਲ, ਜਦੋਂ ਉਹਨੂੰ ਤੂੰ ਧਿਆਏਗਾ ਤੂੰ ਪ੍ਰਭ, ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣ ਦੇ ਨਾਲ, ਜਪਣ ਦੇ ਨਾਲ, ਹੇ ਨਾਨਕ ਉਤਰੀ ਚਿੰਤ, ਸਾਰੀਆਂ ਚਿੰਤਾ ਖਤਮ ਹੋ ਜਾਣਗੀਆਂ। ਉਹ ਚਿੰਤਾ ਸਵੈਸੇ ਮਹਾਰਾਜ ਜੀ ਕਹਿੰਦੇ ਭਰਮ ਨਾਸ ਕਰ ਦਿੰਦਾ, ਉਹਦਾ ਸਿਮਰਨ, ਉਹਦੀ ਭਗਤੀ। ਧਿਆਵਦਿਆਂ ਤੂੰ ਪ੍ਰਭ ਮਿਲ, ਉਹਨੂੰ ਧਿਆਉਣ ਦੇ ਨਾਲ ਹੀ ਉਹਨੂੰ ਮਿਲਿਆ ਜਾ ਸਕਦਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣ ਦੇ ਨਾਲ ਪ੍ਰਭੂ ਮਿਲ ਜਾਂਦਾ ਹੈ, ਤੈਨੂੰ ਧਿਆਉਣ ਦੇ ਨਾਲ ਮਿਲ ਸਕਦੇ ਆ। ਨਾਨਕ ਉਤਰੀ ਚਿੰਤ। ਮਹਾਰਾਜ ਜੀ ਕਹਿੰਦੇ ਨਾਨਕ ਉਹ ਚਿੰਤਾ ਜਿਹੜੀ ਉਤਰ ਜਾਂਦੀ ਹੈ। ਨਾਨਕ ਚਿੰਤਾ ਮੰਤ ਕਰੋ, ਚਿੰਤਾ ਤਿਸ ਹੀ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਸਿਮਰਨ ਕਰਨ ਦੇ ਨਾਲ, ਧਿਆਉਣ ਦੇ ਨਾਲ ਚਿੰਤਾ ਖਤਮ ਹੋ ਜਾਂਦੀ ਹੈ। ਮਹੱਲਾ ਪੰਜਵਾਂ, ਅਗਲਾ ਪਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸੁਭ ਚਿੰਤਨ ਗੋਬਿੰਦ ਰਮਨ ਨਿਰਮਲ ਸਾਧੂ ਸੰਗ। ਮਹਾਰਾਜ ਜੀ ਕਹਿੰਦੇ ਸੁਭ ਚਿੰਤਨ ਉਹਦਾ ਕਰਨਾ ਚਾਹੀਦਾ। ਚਿੰਤਨ ਤੋਂ ਭਾਵ ਉਹਨੂੰ ਸਿਮਰਨਾ, ਉਹਦਾ ਚਿੰਤਨ ਕੀਤਾ ਜਾਵੇ, ਸੰਗਤ ਕਰਕੇ ਉਹਦਾ ਚਿੰਤਨ ਕੀਤਾ ਜਾਵੇ। ਗੋਬਿੰਦ ਰਮਨ, ਉਹਦਾ ਸਿਮਰਨ, ਗੋਬਿੰਦ ਦਾ ਸਿਮਰਨ, ਰਮਨ ਕੀਤਾ ਜਾਵੇ, ਸਿਮਰਨ ਕੀਤਾ ਜਾਵੇ। ਨਿਰਮਲ ਸਾਧੂ ਸੰਗ। ਤੇ ਮਹਾਰਾਜ ਜੀ ਕਹਿੰਦੇ ਉਹਦੀ ਸੰਗਤ ਕਰਕੇ, ਸੱਚੇ ਗੁਰੂ ਦੇ ਸੰਗ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨਿਰਮਲ ਹੋ ਜਾਂਦੀ ਆਤਮਾ। ਨਿਰਮਲ ਸਾਧੂ ਸੰਗ। ਮਹਾਰਾਜ ਜੀ ਕਹਿੰਦੇ ਸਤਿਗੁਰਾਂ ਦਾ ਸੰਗ ਹੈ ਜਿਹਦੇ ਵਿੱਚ ਆਤਮਾ ਜਿਹੜੀ ਹੈ, ਮਨ ਹੈ ਜਿਹੜਾ, ਉਹ ਨਿਰਮਲ ਹੁੰਦਾ, ਨਿਰਮਲ ਬਣ ਜਾਂਦਾ ਮਨੁੱਖ। ਨਾਨਕ ਨਾਮ ਨਾ ਵਿਸਰੋ ਇੱਕ ਘੜੀ, ਕਰ ਕਿਰਪਾ ਭਗਵੰਤ।
ਤੇ ਬੇਨਤੀ ਕਰਦੇ ਨੇ ਪਾਤਸ਼ਾਹ, ਕਹਿੰਦੇ ਨਾਨਕ ਨਾਮ ਨਾ ਵਿਸਰੋ। ਮਹਾਰਾਜ ਜੀ ਕਹਿੰਦੇ ਉਹਦੇ ਨਾਮ ਨੂੰ ਕਦੀ ਵਿਸਰੋ ਨਾ, ਭੁੱਲੋ ਨਾ। ਹੇ ਨਾਨਕ, ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਨਾ ਵਿਸਰੋ, ਇੱਕ ਘੜੀ ਕਰ ਕਿਰਪਾ। ਮਹਾਰਾਜ ਜੀ ਕਹਿੰਦੇ ਕਿਰਪਾ ਕਰ ਦੋ ਭਗਵਾਨ ਜੀਓ, ਇੱਕ ਘੜੀ ਵੀ, ਨਿਮਖ ਵੀ ਤੈਨੂੰ ਮੈਂ ਭੁੱਲਾਂ ਨਾ, ਵਿਸਾਰਾਂ ਨਾ। ਪਾਤਸ਼ਾਹ ਜੀ ਕਹਿੰਦੇ ਇਸ ਕਰਕੇ ਸਦਾ ਹੀ ਸਵਾਸ ਸਵਾਸ ਸਦਾ ਤੈਨੂੰ ਜਪਦਾ ਰਹਾਂ, ਇੱਕ ਨਿਮਖ ਵੀ ਤੈਨੂੰ ਮੈਂ ਚਿੱਤ ਚੋਂ ਵਿਸਾਰਾਂ ਨਾ, ਭੁੱਲਾਂ ਨਾ। ਮਹਾਰਾਜ ਜੀ ਜਾਚ ਦੱਸਦੇ, ਬੇਨਤੀ ਕਰ ਰਹੇ ਹਨ। ਪੌੜੀ ਦੀ ਪਾਤਸ਼ਾਹ ਜੀ ਰਮਤਾ ਕਰਦੇ ਹਨ, ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ। ਪਾਤਸ਼ਾਹ ਜੀ ਪੌੜੀ ਵਿੱਚ ਵਰਣਨ ਕਰਦੇ ਹਨ, ਕਹਿੰਦੇ ਤੇਰਾ ਕੀਤਾ ਜਦੋਂ ਹੋਣਾ ਹੈ, ਜਦੋਂ ਪਤਾ ਹੈ, ਵਿਸ਼ਵਾਸ ਹੋ ਜਾਂਦਾ ਕਿ ਉਹਦਾ ਕੀਤਾ ਹੋਣਾ ਸਭ ਕੁਝ, ਫਿਰ ਮਹਾਰਾਜ ਜੀ ਕਹਿੰਦੇ ਭਉ ਖਤਮ ਹੋ ਜਾਣਾ ਚਾਹੀਦਾ, ਡਰ ਜਿਹੜਾ ਨਾ ਭੈ, ਉਹ ਲਹਿ ਜਾਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਏ। ਮਹਾਰਾਜ ਜੀ ਕਹਿੰਦੇ ਜਦੋਂ ਮਨੁੱਖ ਨੂੰ ਇਹ ਗਿਆਨ ਹੋ ਜਾਂਦਾ, ਸੋਝੀ ਆ ਜਾਂਦੀ ਹੈ ਵੀ ਮਾਲਕ ਦਾ ਕੀਤਾ ਸਭ ਕੁਝ ਹੋਣਾ, ਫਿਰ ਉਹਦਾ ਜਿਹੜਾ ਭੈ ਹੈ ਉਤਰ ਜਾਂਦਾ, ਫਿਰ ਭਉ ਪਿਆਰ ਬਣ ਜਾਂਦਾ। ਫਿਰ ਸਵਾਲ ਨਹੀਂ ਉੱਠਦਾ ਕਿ ਕੀ ਹੋਏਗਾ, ਕਿਉਂ ਹੋਏਗਾ, ਕਾਹਤੋਂ ਹੋਏਗਾ। ਫਿਰ ਉਹਦੇ ਤੇ ਡੋਰੀ ਮਹਾਰਾਜ ਦੇ ਹੱਥ ਵਿੱਚ ਫੜਾ ਦਿੱਤੀ ਜਾਂਦੀ ਹੈ। ਗੁਰਮੁਖ ਸਦਾ ਹੀ ਉਹਦੇ ਤੇ ਸਭ ਕੁਝ ਸੱਟ ਦਿੰਦੇ ਨੇ ਕਿ ਮਹਾਰਾਜ ਨੇ ਕਰਨਾ ਜੋ ਕਰਨਾ, ਉਹਦਾ ਕੀਤਾ ਹੀ ਸਭ ਕੁਝ ਹੋਣਾ ਹੈ, ਸਾਡਾ ਕੀਤਾ ਤਾਂ ਹੋਣਾ ਨਹੀਂ। ਜੇ ਅਸੀਂ ਕੁਰਲਾਈਏ, ਰੌਲਾ ਪਾਈਏ, ਜੋ ਮਰਜ਼ੀ ਕਰੀਏ, ਸਾਡਾ ਜਿਹੜਾ ਲਿਸਟ ਬਣਾਈ ਹੋਈ ਹੈ ਨਾ ਰੋਜ਼ ਦੀ ਫੁਰਨਿਆਂ ਦੀ, ਉਹਦੇ ਮੁਤਾਬਕ ਕੁਝ ਵੀ ਨਹੀਂ ਹੁੰਦਾ। ਜੋ ਮਾਲਕ ਨੇ ਲਿਸਟ ਬਣਾਈ ਹੈ ਸਾਡੀ ਜੰਮਣ ਤੋਂ ਲੈ ਕੇ, ਉਹ ਲਿਸਟ ਦੇ ਮੁਤਾਬਕ ਹੀ ਸਾਰਾ ਕੁਝ ਚੱਲਣਾ। ਫਿਰ ਉਹਦੇ ਅੱਗੇ ਹੱਥ ਜੋੜੀਏ, ਉਹਦੇ ਅੱਗੇ ਬੇਨਤੀ ਕਰੀਏ, ਮਹਾਰਾਜ ਜੋ ਤੂੰ ਕਰਨਾ ਸੱਤ ਹੈ, ਜੋ ਕਰਦੇ ਹੋ ਠੀਕ ਕਰਦੇ ਹੋ, ਤੁਸੀਂ ਕਿਰਪਾ ਕਰਿਓ, ਭਲਾ ਕਰਿਓ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਭਾਈ ਤੇਰਾ ਕੀਤਾ ਹੋਏ ਨਾ ਕਾਹੇ ਡਰਪੀਏ, ਉਹਦਾ ਕੀਤਾ ਹੀ ਸਭ ਕੁਝ ਹੁੰਦਾ, ਡਰ ਛੱਡ ਦਈਏ। ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਐ। ਮਹਾਰਾਜ ਜੀ ਕਹਿੰਦੇ ਜਿਸ ਮਿਲ, ਉਹਨੂੰ ਮਿਲ ਕੇ ਮਹਾਰਾਜ ਜੀ ਕਹਿੰਦੇ ਉਹਦਾ ਨਾਮ ਜਪੀਏ, ਨਾਮ ਜਪੀਏ। ਤੇ ਤਿਸ ਆਗੇ ਜੀਉ ਅਰਪੀਏ। ਮਹਾਰਾਜ ਜੀ ਕਹਿੰਦੇ ਉਹਦੇ ਅੱਗੇ ਆਹ ਭੇਟਾ ਰੱਖ ਦਈਏ। ਜੀਉ ਤਨ, ਇਹ ਮਨ ਉਹਨੂੰ ਸੌਂਪ ਦਈਏ, ਜੀ ਆਤਮਾ ਮਨ ਉਹਨੂੰ ਅਰਪਣ ਕਰ ਦਈਏ। ਅਰਪਣ ਕਰਕੇ ਮਹਾਰਾਜ ਜੀ ਕਹਿੰਦੇ ਉਹਨੂੰ ਜਪਣਾ।
ਜਦੋਂ ਅਰਪਣ ਕਰਕੇ ਉਹਨੂੰ ਜਪਾਂਗੇ ਤੇ ਮਹਾਰਾਜ ਜੀ ਕਹਿੰਦੇ ਆਪੀ ਮਿਲੇ ਮੇਲ ਹੋਣਾ, ਪ੍ਰਾਪਤੀ ਹੋਣੀ ਹੈ। ਜਦੋਂ ਗਿਣਤੀ ਮਿੰਤੀ ਕਰਕੇ ਜਪਦੇ ਆ ਫਿਰ ਪ੍ਰਾਪਤੀ ਨਹੀਂ। ਅਸੀਂ ਗਿਣਤੀਆਂ 'ਚ ਪਏ ਹੋਏ ਆ। ਕੋਈ ਕਹਿੰਦਾ ਮੈਂ ਇੰਨੇ ਪਾਠ ਕਰਤੇ, ਕੋਈ ਕਹਿੰਦਾ ਮੈਂ ਇੰਨੇ ਕਰਤੇ, ਉਹ ਗਿਣਤੀਆਂ ਵਿੱਚ ਹੀ ਰਹਿ ਜਾਂਦੇ ਆ, ਗਿਣਦੇ ਹੀ ਰਹਿ ਜਾਂਦੇ ਆ ਤੇ ਲਾਹਾ ਕੋਈ ਹੋਰ ਲੈ ਜਾਂਦਾ। ਮਹਾਰਾਜ ਜੀ ਕਹਿੰਦੇ ਗਿਣਤੀ ਛੱਡ ਦੋ, ਉਹਨੂੰ ਸਦਾ ਹੀ ਜਪਦੇ ਰਹੀਏ, ਗਿਣਤੀ ਤੋਂ ਪਰੇ ਹੈ ਉਹ, ਉਹਦੀ ਗਿਣਤੀ ਮਿੰਤੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਨਿਰਭਉ ਹੋ ਕੇ ਸਦਾ ਜਪਦੇ ਰਹੀਏ। ਮਹਾਰਾਜ ਜੀ ਕਹਿੰਦੇ ਫਿਰ ਉਹਦੀ ਪ੍ਰਾਪਤੀ ਹੈ। ਜੇ ਬਾਹਰ ਮੁਖੋਂ ਜਪੀ ਜਾਵਾਂਗੇ ਭਾਵੇਂ ਜ਼ਿੰਦਗੀ ਥੋੜੀ ਪੈ ਜਾਵੇਗੀ। ਬੜੀ ਦੁਨੀਆ ਜਪਦੀ ਹੈ, ਬੜੇ ਪਾਠ ਹੁੰਦੇ ਹਨ, ਦੇਖਦੇ ਆ ਗਿਣਤੀ ਤੋਂ ਪਰੇ, ਪਰ ਉਹ ਗਿਣਤੀ ਦੇ ਵਿੱਚ ਪਈ ਦੁਨੀਆ ਉਹਦੀ ਪ੍ਰਾਪਤੀ ਨਹੀਂ ਕਰ ਸਕਦੀ। ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਕਰਨੀ ਹੈ ਤਾਂ ਮਹਾਰਾਜ ਜੀ ਕਹਿੰਦੇ ਮਨ ਆਤਮਾ ਉਹਦੇ ਚਰਨਾਂ ਵਿੱਚ ਅਰਪਣ ਕਰਕੇ ਉਹਨੂੰ ਧਿਆ ਲਈਏ, ਭਾਵੇਂ ਥੋੜਾ ਜਪ ਲਈਏ ਤੇ ਉਹਦੀ ਪ੍ਰਾਪਤੀ ਕਰ ਲਵਾਂਗੇ। ਜਿਨ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ ਜੀਉ। ਆਤਮਾ ਨੂੰ ਕਹਿੰਦੇ ਹਨ ਮਨ, ਕਹਿੰਦੇ ਉਹਦੇ ਅਰਪਣ ਕਰਕੇ ਸਾਰਾ ਕੁਝ ਫਿਰ ਉਹਨੂੰ ਜਪੀਏ। ਆਈਏ ਚਿੱਤ ਨਿਹਾਲ ਸਾਹਿਬ ਬੇਸੁਮਾਰ। ਤੇ ਮਹਾਰਾਜ ਜੀ ਕਹਿੰਦੇ ਉਹ ਨਿਹਾਲ ਹੋ ਜਾਂਦਾ ਮਨ ਜਦੋਂ ਆਈਏ ਉਹਦੇ ਚਰਨਾਂ ਵਿੱਚ ਹਾਜ਼ਰ ਹੋ ਜਾਂਦੇ ਆ ਨਾ। ਆਈਏ ਚਿੱਤ ਨਿਹਾਲ ਸਾਹਿਬ ਬੇਸੁਮਾਰ ਬੇਅੰਤ। ਬੇਸੁਮਾਰ ਹੁੰਦਾ ਬੇਅੰਤ ਦਾ ਮਾਲਕ, ਜਿਹੜਾ ਕੋਈ ਅੰਤੀ ਨਾ ਹੋਵੇ, ਬੇਸੁਮਾਰ ਹੈ। ਜੀ ਕਹਿੰਦੇ ਨਾ ਬੇਸੁਮਾਰ, ਕੋਈ ਕੀਮਤ ਹੀ ਨਹੀਂ, ਬੇਅੰਤਤਾ ਦੀ। ਤੇ ਮਹਾਰਾਜ ਜੀ ਕਹਿੰਦੇ ਉਹ ਬੇਸੁਮਾਰ ਹੈ, ਜਿਹਦਾ ਅੰਤ ਨਹੀਂ ਹੁੰਦਾ ਉਹਨੂੰ ਬੇਸੁਮਾਰ ਕਹਿੰਦੇ ਹਨ, ਕੋਈ ਸਿਰਾ ਨਹੀਂ, ਬੇਸੁਮਾਰ ਹੈ ਮਾਲਕ। ਮਹਾਰਾਜ ਜੀ ਕਹਿੰਦੇ ਆਈਏ ਚਿੱਤ ਨਿਹਾਲ, ਉਹਦੇ ਚਰਨਾਂ ਦੇ ਵਿੱਚ ਜਦੋਂ ਆ ਜੀਦਾ ਹੈ, ਚਿੱਤ ਉਹਦੇ ਚਰਨਾਂ ਵਿੱਚ ਹਾਜ਼ਰ ਹੋ ਜਾਂਦਾ ਹੈ, ਫਿਰ ਮਹਾਰਾਜ ਜੀ ਕਹਿੰਦੇ ਉਹ ਨਿਹਾਲ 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 ਕਰ ਦਿੰਦਾ। ਫਿਰ ਮੰਗਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਬੇਸੁਮਾਰ ਹੈ ਪ੍ਰਮਾਤਮਾ, ਬੇਅੰਤਤਾ ਦਾ ਮਾਲਕ ਹੈ, ਉਹ ਨਿਹਾਲ ਕਰ ਦਿੰਦਾ। ਤਿਸ ਨੂੰ ਪੋਹੈ ਕਵਨ ਇਸ ਵੱਲ ਨਿਰੰਕਾਰ। ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਕੋਈ ਪੋਹ ਨਹੀਂ ਸਕਦਾ, ਉਹਨੂੰ ਕੋਈ ਡਰਾ ਨਹੀਂ ਸਕਦਾ, ਉਹਨੂੰ ਕੋਈ ਮਹਾਰਾਜ ਜੀ ਕਹਿੰਦੇ ਡਰਾਉਣ ਦੀ ਕੋਸ਼ਿਸ਼ ਕਰੇ ਉਹ ਡਰ ਨਹੀਂ ਸਕਦਾ। ਉਹਦੇ ਅੰਦਰ ਮਹਾਰਾਜ ਜੀ ਪ੍ਰਗਟ ਹੋ ਜਾਂਦੇ ਹਨ, ਸਦਾ ਹੀ ਉਹਦਾ ਵਿਸ਼ਵਾਸ ਬਣ ਜਾਂਦਾ ਹੈ। ਜਿਹਨੂੰ ਅੰਦਰੋਂ ਉਹ ਨਿਹਾਲ ਕਰ ਦਿੰਦਾ, ਫਿਰ ਬਾਹਰਲੀਆਂ ਚੀਜ਼ਾਂ ਦੀ ਲੋੜ ਨਹੀਂ ਪੈਂਦੀ। ਫਿਰ ਦੁਨੀਆ ਦੇ ਤਾਨੇ ਮੇਨੇ ਖਤਮ ਹੋ ਜਾਂਦੇ ਹਨ। ਫਿਰ ਦੁਨੀਆ ਕੁਝ ਕਹੀ ਜਾਏ, ਭੱਜ ਜੇ, ਦੁਨੀਆ ਛੱਡ ਜੇ, ਉਹ ਗੁਰਮੁਖ ਨੂੰ ਕੋਈ ਫਰਕ ਨਹੀਂ ਪੈਂਦਾ, ਭਗਤ ਨੂੰ, ਪਰ ਦੁਨੀਆ ਦਾ ਕੋਈ ਉਹਦੇ ਨਾਲ ਤੋਲ ਮੇਲ ਹੀ ਨਹੀਂ ਰਹਿੰਦਾ। ਪਾਤਸ਼ਾਹ ਜੀ ਕਹਿੰਦੇ ਤਿਸ ਨੂੰ ਪੋਹੇ ਕਵਨ, ਉਹਨੂੰ ਕੌਣ ਪੋਹ ਸਕਦਾ? ਪਾਤਸ਼ਾਹ ਜੀ, ਪੰਚਮ ਪਾਤਸ਼ਾਹ ਜੀ ਕਹਿੰਦੇ ਕੋਈ ਨਹੀਂ ਪੋਹ ਸਕਦਾ। ਜਿਸ ਵੱਲ ਨਿਰੰਕਾਰ, ਜਿਹਦੇ ਵੱਲ ਹੀ ਉਹ ਖੜ ਜਾਂਦਾ।
ਜਿਹਦੇ ਵੱਲ ਹੀ ਹੋ ਗਿਆ ਅਕਾਲ ਪੁਰਖ ਪ੍ਰਮਾਤਮਾ ਜਿਹਦੇ ਵੱਲ ਹੈ, ਫਿਰ ਉਹਨੂੰ ਕਾਹਦਾ ਡਰ ਹੈ, ਭਾਵੇਂ ਵੱਡੀ ਤੋਂ ਵੱਡੀ ਫੌਜ ਖੜੀ ਹੋਵੇ। ਦੇਖੋ, ਸਿੱਖ ਕੈਪਟਨਾਂ ਹਨ ਫੌਜ ਦੇ ਵਿੱਚ, ਸਭ ਤੋਂ ਅੱਗੇ ਸਿੱਖ ਕੈਪਟਨਾਂ ਲੱਗਦੀਆਂ ਹਨ। ਆਪਣੀ ਫੌਜ ਹੈ ਨਾ ਇੰਡੀਆ ਦੀ, ਸਾਰੀਆਂ ਫੌਜਾਂ ਪਿੱਛੇ ਹੁੰਦੀਆਂ ਹਨ, ਸਿੱਖ ਫੌਜ ਅੱਗੇ ਹੁੰਦੀ ਹੈ ਜੰਗ 'ਚ। ਤੇ ਸਭ ਤੋਂ ਅੱਗੇ ਮਹਾਰਾਜ ਦੇ ਸਰੂਪ ਹੁੰਦੇ ਹਨ। ਜਿੱਥੇ ਵੀ ਉਹ ਫੌਜ ਜਾਂਦੀ ਹੈ, 11 ਸਿੱਖ ਯੂਨਿਟ ਹੈ, ਕਈ ਯੂਨਿਟਾਂ ਅੱਗੇ ਮਹਾਰਾਜ ਦਾ ਸਰੂਪ ਹੁੰਦਾ। ਸਭ ਤੋਂ ਅਗਲੇ ਗੱਡੀ ਵਿੱਚ, ਟੈਂਕ ਵਿੱਚ ਉਹਨਾਂ ਨੇ ਸਰੂਪ ਰੱਖਿਆ ਹੁੰਦਾ ਮਹਾਰਾਜ ਦਾ। ਤੇ ਆਪ ਅਸੀਂ ਦਰਸ਼ਨ ਕੀਤੇ ਹਨ, ਬਹੁਤ ਸੇਵਾ ਕਰਦੇ ਹਨ ਫੌਜੀ ਸਿੰਘ। ਤੇ ਦੇਖੋ ਉਹਨਾਂ ਦੀ ਜਿੱਤ ਵੀ ਹੁੰਦੀ ਹੈ। ਸਭ ਤੋਂ ਅੱਗੇ ਤਾਂ ਹੁੰਦੇ ਹਨ ਕਿ ਉਹਨਾਂ ਨੂੰ ਵਿਸ਼ਵਾਸ, ਪਿਛਲਿਆਂ ਨੂੰ ਵਿਸ਼ਵਾਸ ਹੁੰਦਾ ਹੈ ਕਿ ਅੱਗੇ ਗੁਰਸਿੱਖ ਪਿਆਰੇ ਹਨ, ਖਾਲਸਾ ਫੌਜ ਹੈ, ਸਾਡੀ ਜਿੱਤ ਹੋਣੀ ਹੋਣੀ ਹੈ। ਤੇ ਹੁੰਦੀ ਵੀ ਹੈ, ਦੇਖੋ ਅਜੇ ਤੱਕ ਹੁੰਦੀ ਆਈ ਹੈ। ਜਿੱਥੇ ਵੀ ਸਿੱਖ ਕੈਪਟਨਾਂ ਲੱਗੀਆਂ, ਭਾਵੇਂ ਕੁਝ ਫੌਜੀ ਬਚੇ, ਐਂਡ ਤੇ ਆਣ ਕੇ ਜਿੱਤ ਹੋਈ। ਕਿਉਂਕਿ ਗੁਰਸਿੱਖਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਬਲ ਸ਼ਕਤੀ ਭਰੀ ਹੋਈ ਹੈ। ਤੇ ਜਦੋਂ ਬਲ ਸ਼ਕਤੀ ਹੋਵੇ, ਗੁਰੂ ਤੇ ਵਿਸ਼ਵਾਸ ਹੋਵੇ, ਮਹਾਰਾਜ ਜੀ ਕਹਿੰਦੇ ਜਿਹਦੇ ਨਾਲ ਗੁਰੂ ਖੜਾ ਹੈ, ਭਾਵੇਂ ਇੱਕ ਗੁਰਸਿੱਖ ਹੈ, ਭਾਵੇਂ ਥੋੜੇ ਹਨ, ਤੇ ਮਹਾਰਾਜ ਜੀ ਕਹਿੰਦੇ ਜਦੋਂ ਨਾਲ ਖੜ ਜਾਂਦਾ ਫਿਰ ਜਿੱਤ ਲਾਜ਼ਮੀ ਹੈ। ਤੇ ਪਾਤਸ਼ਾਹ ਜੀ ਦੇਖੋ ਇੱਥੇ ਕਹਿ ਵੀ ਰਹੇ ਹਨ, ਪੰਜਵੇਂ ਪਾਤਸ਼ਾਹ ਜੀ ਵੀ ਮਹਾਰਾਜ ਦੱਸ ਰਹੇ ਹਨ, ਤਿਸ ਨੂੰ ਪੋਹੇ ਨਾ ਕਵਨ, ਪੋਹੇ ਕਵਨ, ਕੌਣ ਪੋਹ ਸਕਦਾ? ਮਹਾਰਾਜ ਜੀ ਕਹਿੰਦੇ ਜਿਸ ਵੱਲ ਨਿਰੰਕਾਰ, ਜਿਹਦੇ ਨਾਲ ਨਿਰੰਕਾਰ ਹੀ ਖੜ ਗਿਆ, ਅਕਾਲ ਪੁਰਖ ਖੜ ਗਿਆ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਡਰਾ ਨਹੀਂ ਸਕਦਾ, ਪੋਹ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ। ਸਭ ਕਿਛ ਤਿਸ ਕੇ ਵਸ, ਨਾ ਕੋਈ ਬਾਹਰਾ, ਉਹਦੇ ਤੋਂ ਬਾਹਰ ਕੋਈ ਜਾ ਹੀ ਨਹੀਂ ਸਕਦਾ। ਪਾਤਸ਼ਾਹ ਜੀ ਕਹਿੰਦੇ ਸਭ ਕਿਛ ਤਿਸ ਕੈ ਵਸ, ਸਾਰਾ ਕੁਝ ਪਿਆਰੇ ਉਹ ਅਕਾਲ ਪੁਰਖ ਦੇ ਵਸ ਵਿੱਚ ਹੈ, ਹੁਕਮ ਦੇ ਵਿੱਚ ਹੈ। ਭਾਵ ਉਹਦੇ ਤੋਂ ਬਾਹਰ, ਮਹਾਰਾਜ ਜੀ ਕਹਿੰਦੇ ਅਵਰ ਨਾ ਕੋਈ ਬਾਹਰ, ਉਹਦੇ ਤੋਂ ਬਾਹਰ ਤਾਂ ਕੁਝ ਵੀ ਨਹੀਂ ਹੈ। ਇਹ ਸਾਨੂੰ ਹੀ ਲੱਗਦਾ ਕਿ ਆਹ ਹੋ ਜਾਏਗਾ, ਉਹ ਹੋ ਜਾਏਗਾ, ਆਪਾਂ ਕਰਦੇ ਆ ਨਾ ਗੱਲਾਂ ਜਦੋਂ ਕੋਈ ਭੀੜ ਬਣਦੀ ਹੈ, ਤੇ ਸਭ ਕੁਝ ਬਣਾਉਟੀ ਹੈ। ਜਦੋਂ ਮਹਾਰਾਜ ਨੇ ਕਰਨਾ ਉਦੋਂ ਹੀ ਸਭ ਕੁਝ ਹੋਣਾ, ਉਹਦੇ ਤੋਂ ਬਿਨਾਂ ਕੁਝ ਹੋ ਹੀ ਨਹੀਂ ਸਕਦਾ। ਉਹਦੇ ਤੇ ਜਿਨ੍ਹਾਂ ਦਾ ਵਿਸ਼ਵਾਸ, ਉਹ ਚੁੱਪ ਕਰਕੇ ਬੈਠੇ ਰਹਿੰਦੇ ਹਨ ਕਿ ਉਹ ਮਹਾਰਾਜ ਨੇ ਕਰਨਾ, ਇਹ ਤਾਂ ਉਹੀ ਰੌਲਾ ਰੱਪਾ ਦੁਨੀਆ ਦਾ। ਤੇ ਜਦੋਂ ਕਰਦਾ ਫਿਰ ਕੋਈ ਰੋਕ ਨਹੀਂ ਸਕਦਾ, ਜਿੰਨਾ ਮਰਜ਼ੀ ਅਸੀਂ ਰੌਲਾ ਪਾਈਏ, ਉਹ ਸਕਿੰਟਾਂ ਵਿੱਚ ਤਹਿਸ ਨਹਿਸ ਕਰ ਜਾਂਦਾ। ਜਦੋਂ ਪਾਪ ਬਹੁਤਾ ਵੱਧ ਜਾਂਦਾ, ਫਿਰ ਮਹਾਰਾਜ ਜੀ ਤਹਿਸ ਨਹਿਸ ਵੀ ਕਰਦੇ ਹਨ, ਉਦੋਂ ਖਾਤਮਾ ਵੀ ਕਰਦੇ ਹਨ ਤੇ ਬਚਾਉਣ ਵਾਲੇ ਵੀ ਉਹਨਾਂ ਦੋਵਾਂ ਪਾਸੇ ਨਿਰੰਕਾਰ ਖੜਦਾ। ਸੋ ਭਗਤਾ ਮਨ ਬੁੱਠਾ ਸੱਚ ਸਮਾਹਰਾ, ਭਗਤਾਂ ਦੇ ਮਨ ਵਿੱਚ ਬੁੱਠਾ ਵਸਿਆ ਹੋਇਆ। ਮਹਾਰਾਜ ਜੀ ਕਹਿੰਦੇ ਉਹ ਸੱਚਾ ਸਮਾਹਰਾ ਉਹ ਭਗਤਾਂ ਦੇ ਅੰਦਰ ਵਸਿਆ। ਤੇਰੇ ਭਗਤ ਧਿਆਇਨ ਤੁਧ, ਤੁਧ ਤੂੰ ਰੱਖਣ ਵਾਲਿਆ।
ਤੇਰੇ ਭਗਤ ਜਿਹੜੇ ਹਨ ਮਹਾਰਾਜ ਜੀ ਕਹਿੰਦੇ ਤੈਨੂੰ ਧਿਆਉਣਾ ਕਰਦੇ ਹਨ। ਤੇਰੇ ਦਾਸ ਧਿਆਇਨ ਤੁਧ, ਤੂੰ ਕਵਨ ਰੱਖਣ ਵਾਲਿਆ। ਮਹਾਰਾਜ ਜੀ ਕਹਿੰਦੇ ਤੇਰੇ ਦਾਸ ਭਗਤ ਜਨ, ਗੁਰਮੁਖ ਜਨ ਤੈਨੂੰ ਧਿਆਉਣਾ ਕਰਦੇ ਹਨ, ਤੁਧ ਤੂੰ ਰੱਖਣ ਵਾਲਿਆ। ਮਹਾਰਾਜ ਜੀ ਕਹਿੰਦੇ ਤੁਸੀਂ ਉਹਨਾਂ ਨੂੰ ਰੱਖਦੇ ਹੋ, ਉਹ ਸਦਾ ਹੀ ਤੁਹਾਨੂੰ ਧਿਆਉਂਦੇ ਹਨ ਅਕਾਲ ਪੁਰਖ ਨੂੰ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਵੀ ਦੁੱਖ ਵਿੱਚ ਉਹਨਾਂ ਨੂੰ ਰੱਖਣਾ ਕਰਦੇ ਹੋ, ਬਚਾਉਣਾ ਕਰਦੇ ਹੋ। ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਮਹਾਰਾਜ ਜੀ ਕਹਿੰਦੇ ਸਾਰਿਆਂ ਦੇ ਸਾਈਂ ਹੋ ਤੁਸੀਂ, ਸਾਰਿਆਂ ਦੇ ਸਿਰ ਤੇ ਹੋ, ਪਰ ਜਿਹਦੇ ਤੇ ਤੁਹਾਡੀ ਨਜ਼ਰ ਹੋ ਜਾਵੇ ਉਹਨੂੰ ਤੁਸੀਂ ਨਿਹਾਲ ਕਰ ਦਿੰਦੇ ਹੋ। ਸਿਰ ਸਭਨਾ ਸਮਰੱਥ, ਇਹ ਨਹੀਂ ਕਿ ਉਹ ਹੈ ਨਹੀਂ ਹੈ। ਮਹਾਰਾਜ ਜੀ ਕਹਿੰਦੇ ਸਾਰਿਆਂ ਦੇ ਸਿਰ ਤੇ, ਸਭਨਾ ਦੇ ਉੱਤੇ ਹੈ ਸਮਰੱਥ ਅਕਾਲ ਪੁਰਖ, ਸਾਰਿਆਂ ਨੂੰ ਦੇਖ ਰਿਹਾ, ਸਾਰਿਆਂ ਦੀ ਪਰਵਰਿਸ਼ ਕਰ ਰਿਹਾ, ਸਾਰਿਆਂ ਦੀ ਜ਼ਿੰਦਗੀ ਚਲਾ ਰਿਹਾ। ਤੇ ਪਰ ਜਿਹਦੇ ਉੱਤੇ ਉਹ ਕਿਰਪਾ ਕਰ ਦੇਵੇ, ਨਜ਼ਰ ਕਰ ਦੇਵੇ, ਮਹਾਰਾਜ ਜੀ ਕਹਿੰਦੇ ਨਦਰ ਨਿਹਾਲਿਆ, ਉਹਨੂੰ ਉਹ ਨਿਹਾਲ ਕਰ ਦਿੰਦਾ। ਪਾਤਸ਼ਾਹ ਜੀ ਦੇ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਭਾਈ ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।